ਯਾਰ ਦੇਖੀਏ ਨਾ, ਕਿਤੇ ਤਾਂ ਕਿਤੇ ਤਾਂ ਆ ਬਹੁਤ ਮਾੜਾ ਹੋਇਆ ਜੋ ਨਹੀਂ ਸੀ ਹੋਣਾ ਚਾਹੀਦਾ। ਦੇਖੋ ਕਿਸਾਨਾਂ ਦੀ ਫਸਲ ਕਿਵੇਂ ਸਾਰੇ ਥੱਲੇ ਮਿੱਧ ਕੇ ਤਬਾਹ ਹੋ ਚੁੱਕੀ ਹੈ ਕਈ ਥਾਵਾਂ ਤੋਂ। ਯਾਰ ਜਦੋਂ ਵੀ ਇਹ ਧਰਨਾ ਖਤਮ ਹੋਇਆ ਜਾਂ ਕਦੋਂ ਵੀ ਤੁਹਾਡਾ ਟਾਈਮ ਲੱਗਿਆ ਤਾਂ ਇੱਕ ਵਾਰ ਇਸ ਕਿਸਾਨ ਵੀਰ ਨੂੰ ਪੁੱਛ ਕੇ ਉਸ ਦਾ ਹਾਲ ਜ਼ਰੂਰ ਆਇਓ, ਕਿਉਂਕਿ ਕੋਈ ਕਿਸਾਨ ਸਹਿ ਸਕਦਾ ਹੁੰਦਾ ਤਾਂ ਕੋਈ ਨਹੀਂ ਸਹਿ ਸਕਦਾ। ਕੀ ਪਤਾ ਵਿਚਾਰੇ ਨੇ ਠੇਕੇ 'ਤੇ ਲੈ ਕੇ ਪੈਲੀ 'ਤੇ ਆਪਣੀ ਕਣਕ ਬੀਜੀ ਹੋਵੇ ਅਤੇ ਉਸ ਦਾ ਐਡਾ ਨੁਕਸਾਨ ਹੋ ਚੁੱਕਿਆ ਹੋਵੇ ਕਿ ਉਹ ਭਰ ਹੀ ਨਾ ਸਕਦਾ ਹੋਵੇ। ਉਹ ਇੱਕ ਵਾਰ ਵਿਚਾਰੇ ਦਾ ਪਤਾ ਜ਼ਰੂਰ ਲਿਓ, ਕਿਉਂਕਿ ਇੱਧਰ ਮੇਨ ਰੋਡ 'ਤੇ ਹਾਈਵੇ 'ਤੇ ਪਟਾਕੇ ਚੱਲਦੇ ਆ ਜੋ ਕਿ ਆਂਸੂ ਗੈਸ ਦੇ ਗੋਲੇ ਆ, ਤੇ ਜਿਸ ਤੋਂ ਬਾਅਦ ਕਿਸਾਨਾਂ ਨੂੰ ਭੱਜਣਾ ਪੈਂਦਾ ਅਤੇ ਪੈਲੀਆਂ ਵਿੱਚ ਆਉਣਾ ਪੈਂਦਾ ਹੈ ਆਪਣਾ ਦਮ ਘੁੱਟਦੇ ਅਤੇ ਆਂਸੂ ਗੈਸ ਤੋਂ ਬਚਣ ਲਈ, ਕਿਉਂਕਿ ਉਸ ਦੀ ਜਲਨ ਬਹੁਤ ਹੁੰਦੀ ਹੈ। ਇਸ ਕਰਕੇ ਕਸੂਰ ਸਾਡੇ ਇਹ ਕਿਸਾਨ ਭਰਾਵਾਂ ਦਾ ਵੀ ਨਹੀਂ, ਉਹਨਾਂ ਦੀ ਮਜਬੂਰੀ ਕਾਰਨ ਖੇਤਾਂ ਵਿੱਚ ਆਉਣਾ ਹੀ ਪੈਂਦਾ ਹੈ। ਪਰ ਜਦੋਂ ਵੀ ਤੁਹਾਡਾ ਕਿਤੇ ਟਾਈਮ ਲੱਗਿਆ, ਇੱਥੋਂ ਲੰਘਦੇ ਟੱਪਦੇ ਇਸ ਕਿਸਾਨ ਵੀਰ ਦਾ ਹਾਲ ਜ਼ਰੂਰ ਪੁੱਛ ਕੇ ਆਇਓ, ਕਿਤੇ ਘਰੋਂ ਵਿਚਾਰਾ ਮਾੜਾ ਨਾ ਹੋਵੇ ਅਤੇ ਐਡਾ ਵੱਡਾ ਪਾਪ ਆਪਣੇ ਤੋਂ ਹੋ ਜੇ, ਕਿਉਂਕਿ ਆਪਣਾ ਥੋੜ੍ਹਾ ਜਿਹਾ ਯੋਗਦਾਨ ਇਸ ਦੀ ਸਾਰੀ ਭਰਪਾਈ ਕਰ ਦੇਗਾ ਅਤੇ ਆਪਣਾ ਕੁਝ ਵੀ ਨਹੀਂ ਜਾਣਾ। ਬਾਕੀ ਜੋ ਵੀ ਕਿਸਾਨ ਵੀਰ ਕਿਸਾਨਾਂ ਨੂੰ ਪਿਆਰ ਕਰਦੇ ਨੇ ਤਾਂ ਧਰਨੇ ਵਿੱਚ ਜ਼ਰੂਰ ਪੁੱਜਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।